ਮਿਹਨਤ ਬਾਅਦ ਅਕਾਲੀ ਦਲ ਨੂੰ ਦੁਬਾਰਾ ਹਲਕੇ ਦੇ ਵਿੱਚ ਜਿਹੜੀ ਐਡੀ ਵੱਡੀ ਜਿੱਤ ਪ੍ਰਾਪਤ ਹੋ ਰਹੀ ਆ, ਕੀ ਕਾਰਨ ਸਮਝਦੇ ਹੋ, ਕਿਉਂ ਇੰਨੀ ਵੱਡੀ ਜਿੱਤ ਹੋ ਰਹੀ ਹੈ?
ਜੋ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਸਪਿਰਟ ਅਕਾਲੀ ਦਲ ਦੇ ਵਰਕਰਾਂ 'ਚ ਭਰੀ ਹੈ, ਉਹਦਾ ਹੀ ਕਾਰਨ ਹੈ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਦਾ ਵਰਕਰ ਫੇਰ ਬੜੇ ਜੋਸ਼ੋ ਖਰੋਸ਼ ਨਾਲ ਦੁਬਾਰਾ ਖੜਾ ਹੋ ਚੁੱਕਿਆ ਹੈ ਤੇ ਆਉਣ ਵਾਲੀ 2027 ਹੈ, ਬੜੀ ਵੱਡੀ ਗਿਣਤੀ 'ਚ ਸ਼੍ਰੋਮਣੀ ਅਕਾਲੀ ਦਲ ਜਿੱਤ ਪ੍ਰਾਪਤ ਕਰੇਗਾ। ਜੋ ਅੱਜ ਦੀ ਇਹ ਜਿੱਤ ਹੈ, ਚਾਹੇ ਆਮ ਪਾਰਟੀ ਨੇ ਸਾਡੇ ਕਾਗਜ਼ ਵੀ ਲੋਕਾਂ ਦੇ ਖੋਹੇ, ਕਾਗਜ਼ ਪਾੜੇ ਵੀ, ਵੋਟਾਂ 'ਚ ਵੀ ਬੇਈਮਾਨੀਆਂ ਕਰੀਆਂ, ਪਰ ਫਿਰ ਵੀ ਪੰਜਾਬ ਦੇ ਲੋਕਾਂ ਨੇ ਸ਼੍ਰੋਮਣੀ ਅਕਾਲੀ ਦਲ ਦਾ ਸਾਥ ਦਿੱਤਾ ਤੇ ਬਹੁਤ ਵੱਡੀ ਗਿਣਤੀ ਵਿੱਚ ਜਿਹੜੇ ਵਰਕਰ ਨੇ, ਉਮੀਦਵਾਰ ਨੇ, ਉਹ ਸ਼੍ਰੋਮਣੀ ਅਕਾਲੀ ਦਲ ਦੀ ਜਿੱਤ ਪ੍ਰਾਪਤ ਹੋਈ ਹੈ ਤੇ ਮੈਂ ਉਮੀਦ ਕਰਦਾ ਕਿ ਆਉਣ ਵਾਲੇ ਸਮੇਂ ਵਿੱਚ ਸ਼੍ਰੋਮਣੀ ਅਕਾਲੀ ਦਲ ਬਹੁਤ ਵੱਡੀ ਜਿੱਤ ਪ੍ਰਾਪਤ ਕਰੇਗਾ।
ਆ ਵੇਖਣ ਨੂੰ ਮਿਲ ਰਹੀ ਹੈ ਜਿਹੜੀ ਵੱਡੀ ਗਿਣਤੀ ਸਾਰੇ ਹੀ ਹਲਕਿਆਂ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਜਿਹੜੇ ਜਿੱਤ ਰਹੇ ਨੇ ਜਾਂ ਫਸਵੇਂ ਮੁਕਾਬਲੇ ਚ ਆ ਰਹੇ ਨੇ।
ਜੀ, ਕਿਉਂਕਿ ਲੋਕਾਂ ਨੇ ਦੇਖ ਲਿਆ, ਬਾਕੀ ਸਾਰੇ ਕੁਝ ਨਹੀਂ ਡਿਲੀਵਰ ਕਰ ਰਹੇ, ਸਾਰਾ ਕੁਝ ਫੋਕੀ ਹਵਾ ਹੈ। ਜਿਹੜਾ ਝੂਠ ਬੋਲ ਕੇ ਅਕਾਲੀ ਦਲ ਦੀ ਬਦਨਾਮੀ ਕਰਕੇ ਇਹ ਸੀਟਾਂ ਲੈ ਗਏ ਸੀ, ਹੁਣ ਲੋਕ ਮੁੜਮਾ ਜਵਾਬ ਦੇ ਰਹੇ ਨੇ। ਆਉਣ ਵਾਲੇ ਸਮੇਂ 'ਚ ਤੁਸੀਂ ਅਕਾਲੀਆਂ ਦੀ ਸਰਕਾਰ ਆਉਂਦੀ ਦੇਖ ਰਹੇ ਹੋ।
ਅਕਾਲੀ ਦਲ ਦੇ ਉਮੀਦਵਾਰ ਕਿਉਂ ਜਿੱਤ ਰਹੇ ਨੇ ਇਹ ਚੋਣਾਂ 'ਚ? ਇੱਕਦਮ ਅਕਾਲੀ ਦਲ ਸਾਹਮਣੇ ਆ ਰਿਹਾ।
ਇਹ 27 ਦੀ ਲਹਿਰ ਸ਼ੁਰੂ ਹੋ ਗਈ ਜੀ। 27 ਸਾਡੇ ਸੁਖਬੀਰ ਸਿੰਘ ਬਾਦਲ ਨੂੰ ਮੁੱਖ ਮੰਤਰੀ ਦੇਖਣਾ ਚਾਹੁੰਦੇ ਨੇ ਲੋਕ। ਇਹਦੀ ਨੀਂਹ ਪੱਥਰ ਅਸੀਂ ਨਿਉ ਜੜ ਰੱਖਤੀ ਜੀ। ਜਿੰਨੀ ਸਾਡੀ ਸੰਗਤ ਉਮੀਦਵਾਰ ਜਿੱਤ ਕੇ ਆ ਰਹੇ ਨੇ ਸਾਰੇ, ਸ਼੍ਰੋਮਣੀ ਅਕਾਲੀ ਦਲ ਨੂੰ ਪਿੰਡਾਂ ਦੇ ਵਿੱਚ ਲਹਿਰ ਹੈ ਵੀ ਹੁਣ ਵੋਟ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ। ਲੋਟੂਆਂ ਦਾ ਰਾਜ ਦੇਖ ਲਿਆ ਜੀ।
ਆਵਾਜ਼ ਨਹੀਂ ਆਉਂਦੀ, ਠੀਕ ਹੈ। ਮੈਨੀ ਜੀ, ਕੀ ਅਕਾਲੀ ਦਲ ਦੇ ਵੱਡੀ ਗਿਣਤੀ 'ਚ ਜਿਹੜੇ ਵਰਕਰ ਜਿੱਤ ਰਹੇ ਨੇ, ਕੀ ਲੱਗਦਾ ਕੀ ਆ, ਕਿਉਂ ਜਿਹੜੇ ਲੋਕ ਨੇ ਜਿਹੜੇ ਵਿਸ਼ਵਾਸ ਕਰ ਰਹੇ ਨੇ ਅਕਾਲੀ ਦਲ 'ਚ?
ਦੇਖੋ ਜੀ, ਲੋਕਾਂ ਨੇ 10 ਸਾਲ ਉਰੇ ਪਰੇ ਜਾ ਕੇ ਆਪਣਾ ਟਾਈਮ ਬਹੁਤ ਖਰਾਬ ਕਰ ਲਿਆ। ਇਹ ਜਿਹੜੀ ਅੱਜ ਸਾਰੇ ਪੰਜਾਬ 'ਚ ਹੀ ਜਿਹੜਾ ਅਕਾਲੀ ਦਲ ਦਾ ਲੀਡ ਵਰਕਰ ਅੱਜ ਉੱਠ ਖੜਿਆ ਹੈਗਾ ਹੈ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਕਾਰਨ ਹੈਗਾ। ਇਹ ਇੱਕ ਸਟਾਰਟਿੰਗ ਪੁਆਇੰਟ ਹੋ ਗਿਆ ਸਾਡੇ ਵਾਸਤੇ ਕਿ ਅਗਲੇ ਚੀਫ ਮਿਨਿਸਟਰ ਪੰਜਾਬ ਸੁਖਬੀਰ ਸਿੰਘ ਬਾਦਲ ਨੂੰ ਦੇਖਣਾ ਚਾਹੁੰਦਾ ਹੈ। ਅੱਜ ਜਿਹੜਾ ਹੁਣ ਫਸ ਕੇ ਲੜਾਈ ਹੋਈ ਹੈ ਸਾਡੀ ਇੱਥੇ ਨਾਭੇ 'ਚ, ਜੇ ਕਿਤੇ 10 ਕੁ ਦਿਨ ਇਹ ਸਰਕਾਰ ਸਾਨੂੰ ਹੋਰ ਦੇ ਦਿੰਦੀ ਕੈਂਪੇਨ ਵਾਸਤੇ, ਤਾਂ 5-7 ਦਿਨ ਕੈਂਪੇਨ ਕੀਤੀ ਹੈ, ਇਹ ਤਾਂ ਕੋਈ ਪਿੰਡਾਂ 'ਚ ਜਾਣ ਨੂੰ ਵੀ ਟਾਈਮ ਨਹੀਂ ਲੱਗਿਆਗਾ। ਜੇ 10 ਕੁ ਦਿਨ ਹੋਰ ਮਿਲ ਜਾਂਦੇ, ਜਮਾਂ ਹੀ ਹੁੰਝਾ ਫਿਰ ਜਾਂਦਾ ਇਹਨਾਂ ਦਾ ਇੱਥੋਂ।
ਤੁਸੀਂ ਜ਼ਿਲ੍ਹਾ ਪਰਿਸ਼ਦ ਇਲੈਕਸ਼ਨ ਜਿੱਤੇ ਹੋ ਅਕਾਲੀ ਦਲ ਦੀ ਉਤੇ, ਕੀ ਕੀ ਜਿਹੜੇ ਅੱਗੇ ਕੰਮ ਨੇ ਜਿਹੜੇ ਤੁਸੀਂ ਪਹਿਲ ਦੇ ਆਧਾਰ ਤੇ ਕਰੋ?
ਅਸੀਂ ਜਿਹੜੇ ਸਾਡੇ ਕੰਮ ਨੇ ਸਾਰੇ ਉਹ ਰੁਕੇ ਹੋਏ ਕਰਾਵਾਂਗੇ ਪਹਿਲ ਦੇ ਆਧਾਰ ਤੇ। ਤੇ ਮੈਂ ਧੰਨਵਾਦ ਕਰਦੀ ਹਾਂ ਪਹਿਲਾਂ ਸਭ ਤੋਂ ਜਿਹੜੇ ਵੋਟਰਾਂ ਨੇ ਮੇਰੀ ਹੈਲਪ ਕੀਤੀ ਤੇ ਗੁਰੂ ਮਹਾਰਾਜ ਸਾਹਿਬ ਨੇ ਸਾਨੂੰ ਮਿਹਰ ਕੀਤੀ ਤੇ ਅਸੀਂ ਵੱਧ ਤੋਂ ਵੱਧ ਸੀਟਾਂ ਜਿੱਤੇ ਸ਼੍ਰੋਮਣੀ ਅਕਾਲੀ ਦਲ ਦੇ। ਇੱਥੇ ਚਾਰ ਸੀਟਾਂ, ਛੇ ਸੀਟਾਂ ਨੇ, ਛੇ ਸੀਟਾਂ ਤੇ ਇੱਕ ਜ਼ਿਲ੍ਹਾ ਪਰਿਸ਼ਦ ਦੀ ਜਿੱਤੀ ਹੈ ਜੀ। ਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰ ਲਿਆ ਕਰੋ।